ਹੈਲੋ ਜੀ, ਸੋ ਅੱਜ ਮੈਨੂੰ ਰਿਸੀਵ ਹੋਇਆ ਮੇਰਾ ਪਾਰਸਲ, ਜਿਹਦਾ ਕਿ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਸੋ ਮੈਂ ਕਿਉਂਕਿ ਇਹਦੇ ਵਿੱਚ ਕੁਝ ਖੜਕ ਰਿਹਾ ਸੀ, ਮੈਂ ਕਿਹਾ ਸ਼ਾਇਦ ਟੁੱਟਾ ਹੀ ਨਾ ਹੋਵੇ। ਸੋ ਮੈਂ ਜਲਦੀ ਜਲਦੀ ਅਨਬਾਕਸ ਕਰਨ ਲੱਗ ਗਈ। ਜਲਦੀ ਜਲਦੀ 'ਚ ਮੇਰੇ ਹੈਂਡ ਤੇ ਸੀਜ਼ਰ ਵੀ ਲੱਗ ਗਈ। ਸੋ ਮੈਂ ਅਨਬਾਕਸ ਕਰਨਾ ਸਟਾਰਟ ਕਰ ਦਿੱਤਾ ਤੇ ਮੈਂ ਜਦੋਂ ਦੇਖਿਆ ਸਾਰਾ ਕੁਝ ਸੇਫ ਸੀਗਾ, ਕੁਝ ਨਹੀਂ ਟੁੱਟਾ ਸੀ। ਸੋ ਮੈਨੂੰ ਗ੍ਰੀਟਿੰਗ ਵੀ ਰਿਸੀਵ ਹੋਇਆ, ਉਹਨਾਂ ਨੇ ਮੈਨੂੰ thanks ਕੀਤਾ ਸੀਗਾ ਕਿ ਜੇ ਤੁਹਾਨੂੰ ਆਪਣਾ ਅੱਛਾ ਲੱਗਦਾ ਪਾਰਸਲ ਲੱਗਿਆ ਹੋਵੇ ਤਾਂ ਤੁਸੀਂ ਪਿਕਸ ਅਪਲੋਡ ਕਰ ਸਕਦੇ ਹੋ। ਤੇ ਮੈਂ ਇਹਨੂੰ ਅਨਬਾਕਸ ਕਰਕੇ ਇਹਦੇ ਜੋ ਸੈਕਸ਼ਨਸ ਬਣਾਉਣ ਲੱਗ ਗਈ ਸੀ ਤੇ ਹੋਰ ਵੀ ਬਹੁਤ ਸਾਰੇ ਕਲਿੱਪਸ ਵਗੈਰਾ ਅਲਮੀਰਾ ਦੇ ਵਿੱਚ ਪਏ ਸੀ। ਸੋ ਮੈਂ
ਸੋ ਸਮਾਇਰਾ ਵੀ ਆਪਣੇ ਰਬਰ ਬੈਂਡਸ ਪਾ ਰਹੀ ਸੀਗੀ ਬਾਕਸ ਦੇ ਵਿੱਚ।
ਸੋ ਮੈਂ ਹੋਰ ਵੀ ਕਲਿੱਪਸ ਅਲਮੀਰਾ ਦੇ ਵਿੱਚੋਂ ਜਦੋਂ ਲੈਣ ਗਈ ਤਾਂ ਤੁਸੀਂ ਅੱਗੇ ਦੇਖਿਓ ਕੀ ਹੋਇਆ, ਸਾਰਾ ਕੁਝ ਨਿਕਲ ਕੇ ਬਾਹਰ ਆ ਗਿਆ, ਸਾਰਾ ਕੁਝ ਦੇਖਿਓ। ਸੋ ਜੋ ਸਾਡਾ, ਮੇਰਾ ਤੇ ਸਮਾਇਰਾ ਦਾ ਸਮਾਨ, ਉਹ ਇਦਾਂ ਹੀ ਗਿਰਦਾ ਰਹਿੰਦਾ, ਜਦੋਂ ਅਲਮੀਰਾ ਖੋਲੋ ਜਾਂ ਡਰਾਅਰ ਖੋਲੋ, ਸਾਰਾ ਬਾਹਰ। ਇਸ ਦੁੱਖ ਦੇ ਕਾਰਨ ਮੈਂ ਆਰਡਰ ਕੀਤਾ ਸੀਗਾ ਇਹ ਵਾਲਾ ਜੁਐਲਰੀ ਬਾਕਸ। ਸੋ ਇਹਦੇ ਵਿੱਚ ਮੈਂ ਸਮਾਨ ਬਹੁਤ ਅੱਛੇ ਤਰੀਕੇ ਨਾਲ ਰੱਖ ਸਕਦੀ ਹਾਂ। ਦੇਖੋ, ਮੈਂ ਰੱਖਦੀ ਵੀ ਪਈ ਸੀ। ਜਿਹੜਾ ਯੈਲੋ ਬਾਕਸ ਸੀਗਾ, ਉਹਦੇ ਵਿੱਚ ਮੈਂ ਬੜੇ ਹੇਅਰ ਬੈਂਡਸ ਰੱਖਤੇ ਸੀ ਜੋ ਉਹਦੇ ਵਿੱਚ ਨਹੀਂ ਆਉਂਦੇ ਸੀ, ਕਿਉਂਕਿ ਉਹਦੇ ਸੈਕਸ਼ਨਸ ਛੋਟੇ ਆ। ਸੋ ਉਹਦੇ ਵਿੱਚ ਕਲਿੱਪਸ ਵਗੈਰਾ, ਸਟੱਡਸ ਐਂਡ ਈਅਰਿੰਗਸ ਵਗੈਰਾ, ਸਮਾਇਰਾ ਦੇ ਰਬਰ ਬੈਂਡਸ ਉਹਦੇ ਵਿੱਚ ਮੈਂ ਸਾਰੇ ਰੱਖ ਦਿੱਤੇ ਤੇ ਥੋੜਾ ਜਿਹਾ ਰਿਲੀਫ ਫੀਲ ਹੋਇਆ ਅਲਮੀਰਾ ਨੂੰ ਵੀ। ਤੇ ਇੱਕ ਬਾਕਸ ਹੋਰ ਸੀ, ਮੈਂ ਡਰਦੇ ਡਰਦੇ ਖੋਲ ਰਹੀ ਸੀ ਅਲਮੀਰਾ ਕਿ ਇਹ ਵੀ ਨਾ ਗਿਰ ਜਾਵੇ ਹੁਣ ਆ ਕੇ। ਹੁਣ ਇਹਦੇ ਵਿੱਚ ਵੀ ਛੋਟੇ ਛੋਟੇ ਸਟੱਡ ਪਏ ਸੀਗੇ, ਕਲਿੱਪਸ ਪਏ ਸੀਗੇ, ਰਬਰ ਬੈਂਡਸ ਪਏ ਸੀਗੇ, ਈਅਰਿੰਗਸ ਵੀ ਸੀਗੇ। ਸੋ ਉਹ ਮੈਂ ਸਾਰਾ ਇਸ ਦੇ ਵਿੱਚ ਰੱਖਦੀ ਪਈ ਸੀਗੀ। ਸੋ ਬਹੁਤ ਹੱਦ ਤੱਕ ਮੈਨੂੰ ਮਤਲਬ ਸਾਹ ਆਇਆ ਆਪਣੇ ਸਮਾਨ ਤੋਂ। ਸੋ ਇਹਦੇ ਵਿੱਚ ਬਹੁਤ ਸਾਰਾ ਸਮਾਨ ਆ ਸਕਦਾ ਹੈ, ਤੁਸੀਂ ਵੀ ਆਰਡਰ ਕਰੋ ਤੇ ਇਹ ਵਾਲਾ ਬਾਕਸ, ਇਹਦੇ ਵਿੱਚ ਆਪਣਾ ਸਮਾਨ ਰੱਖੋ ਤੇ ਬਹੁਤ ਅੱਛੇ ਤਰੀਕੇ ਦੇ ਨਾਲ ਰੱਖਿਆ ਜਾਂਦਾ ਇਹਦੇ ਵਿੱਚ ਸਮਾਨ। ਕਿਤੇ ਵੀ ਤੁਸੀਂ ਕੈਰੀ ਕਰਕੇ ਵੀ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਬਹੁਤ ਸਾਰਾ ਸਮਾਨ ਲੈ ਕੇ ਜਾਣਾ, ਡਰੈਸਿਸ ਦੇ ਨਾਲ ਦੇ ਈਅਰਿੰਗ, ਸਟੱਡਸ ਐਂਡ ਬੱਚੇ ਦੇ ਹੇਅਰ ਕਲਿੱਪਸ ਵਗੈਰਾ ਲੈ ਕੇ ਜਾਣਾ, ਤੁਸੀਂ ਈਜ਼ੀਲੀ ਇਹਨੂੰ ਕੈਰੀ ਕਰ ਸਕਦੇ ਹੋ ਆਪਣੇ ਨਾਲ। ਇਹ ਦੇਖੋ, ਮੈਂ ਈਅਰਿੰਗਸ ਲਗਾ ਲਗਾ ਕੇ ਦੇਖ ਰਹੀ ਸੀ, ਇੰਨੇ ਈਅਰਿੰਗਸ ਪਏ ਆ ਜੋ ਮੈਂ ਹਜੇ ਤੱਕ ਪਾਏ ਵੀ ਨਹੀਂਗੇ। ਮੈਂ ਟਰਾਈ ਕਰ ਕਰ ਜਸ ਨੂੰ ਦਿਖਾ ਰਹੀ ਸੀ, ਦੇਖੋ ਅੱਛੇ ਲੱਗਦੇ, ਅੱਛੇ ਲੱਗਦੇ ਆ। ਸੋ ਮੈਂ ਹਜੇ ਤੱਕ ਟਰਾਈ ਵੀ ਨਹੀਂ ਕੀਤੇ ਹੋਏ, ਉਹ ਮੈਂ ਬਸ ਆਸੇ-ਪਾਸੇ ਪਏ ਆ, ਇੱਧਰ ਉੱਧਰ ਮਤਲਬ ਰੱਖੇ ਹੋਏ ਆ, ਮੈਨੂੰ ਵੀ ਨਹੀਂ। ਹਜੇ ਹੋਰ ਵੀ ਪਏ ਆ ਜੋ ਕਿ ਮੈਨੂੰ ਪਤਾ ਨਹੀਂ ਹੈ। ਦੇਖੋ, ਮੇਰੀ ਡਰੈਸ ਨਾਲ ਵੀ ਮੈਚ ਕਰ ਗਿਆ ਜੋ ਮੈਂ ਪਾਇਆ ਹੋਇਆ ਕੋਟ ਸੈੱਟ। ਨਹੀਂ ਕਿੱਥੇ ਕਿੱਥੇ ਪਏ ਆ, ਹਜੇ ਮੈਨੂੰ ਫਾਈਂਡ ਕਰਨੇ ਪੈਣੇ ਆ। ਇੰਨੇ ਕੁ ਮੈਨੂੰ ਜੋ ਮਿਲੇ ਆ, ਨੇੜੇ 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 ਮੇਰੇ ਕੋਲ ਪਏ ਸੀਗੇ। ਹਜੇ ਮੰਮਾ ਘਰ ਪਏ ਆ ਮੇਰੇ ਸਟੱਡਸ ਵਗੈਰਾ, ਸੋ ਉਹ ਵੀ ਮੈਂ ਲਿਆ ਕੇ ਇਹਦੇ ਵਿੱਚ ਰੱਖ ਲਵਾਂਗੀ। ਹਜੇ ਫਿਲਹਾਲ ਜੋ ਮੇਰੇ ਕੋਲ ਸੀ ਉਹ ਮੈਂ ਰੱਖ ਲਿੱਤੇ। ਤੇ ਇਹ ਦੇਖੋ, ਡਰਾਅਰ ਦੇ ਵਿੱਚ ਵੀ ਬਹੁਤ ਭਰਿਆ ਪਿਆ ਸੀਗਾ। ਮਸਾਂ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਸਾਹ ਆਇਆ ਹੋਣਾ ਕਿ ਸ਼ੁਕਰ ਹੈ ਸਾਡੇ ਵਿੱਚ ਸਮਾਨ ਕੱਢਿਆ ਇਹਨੇ।
ਸੋ ਇਸ ਦੁੱਖ ਦੇ ਕਾਰਨ ਹੀ ਮੈਂ ਮੰਗਵਾਇਆ ਸੀ। ਦੇਖੋ, ਈਅਰਰਿੰਗਸ ਨਿਕਲੇ ਹੀ ਆਉਂਦੇ ਪਏ ਆ ਕਿੰਨੇ ਕਿੰਨੇ, ਪਰ ਮੈਂ ਪਾਉਂਦੀ ਨਹੀਂ ਗੀ। ਜੱਸ ਵੀ ਬੋਲਦੇ ਪਏ ਸੀ, ਲੈ ਕੇ ਰੱਖ ਲੈਂਦੀ ਆ ਪਰ ਪਾਉਂਦੀ ਨਹੀਂ ਆ। ਸੋ ਹੁਣ ਮੈਂ ਸੋਚਿਆ ਕਿ ਮੈਂ ਪਾਇਆ ਕਰੂੰਗੀ ਜਦੋਂ ਕਿਤੇ ਜਾਣਾ।
ਪਹਿਲਾਂ ਮੈਂ ਕਿਉਂ ਨਹੀਂ ਪਾਉਂਦੀ ਸੀ? ਕਿਉਂਕਿ ਮੈਨੂੰ ਲੱਭਦੇ ਨਹੀਂ ਸੀ ਆਪਣੇ ਈਅਰਿੰਗ, ਸਟੱਡਸ ਵਗੈਰਾ। ਸੋ ਮੈਨੂੰ ਹੁਣ ਈਜ਼ੀ ਰਹੇਗਾ, ਮੈਨੂੰ ਪਤਾ ਹੋਏਗਾ ਕਿ ਬਾਕਸ ਦੇ ਵਿੱਚ ਪਏ ਆ। ਇਹਦੇ ਤਿੰਨ ਸੈਕਸ਼ਨਸ ਬਣੇ ਹੋਏ ਆ, ਤਿੰਨ ਬਾਕਸਿਸ ਆ, ਹਨਾ, ਤਾਂ ਆਪਾਂ ਬਹੁਤ ਸਾਰਾ ਸਮਾਨ ਇਹਦੇ ਵਿੱਚ ਰੱਖ ਸਕਦੇ ਆ। ਸੋ ਹੁਣ ਮੈਂ ਕਰ ਲਿਆ ਸੀ ਆਪਣਾ ਬਾਕਸ ਡਨ, ਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਐਂਡ ਬਾਕਸ ਆਲਸੋ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ।